ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ, ਇਹਦੇ ਤੇ ਕੇਸ ਨਹੀਂ ਬਣਦਾ। ਸਹੁਰੇ ਦੱਸਦੇ ਕਿੱਥੇ ਨੇ, ਕਿਹੜੇ ਸਹੁਰਿਆਂ ਦੇ ਜਾਨਾ। ਮਾਨਯੋਗ ਸਾਡੇ ਇੰਚਾਰਜ ਜਨਰਲ ਸੈਕਟਰੀ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ, ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੀ ਵਿਧਾਨ ਸਭਾ 'ਚ ਸਪੀਕਰ ਰਹੇ ਰਾਣਾ ਕੇਪੀ ਜੀ, ਸਾਧੂ ਸਿੰਘ ਧਰਮਸੋਤ ਜੀ, ਸੂਰਜ ਠਾਕਰ ਜੀ, ਡਾਰਵੀ ਜੀ, ਵਿਕਰਮ ਜੀ, ਮੇਰੇ ਨਾਲ ਮੰਗੂਪੁਰ ਸਾਹਿਬ ਐਮਐਲਏ ਅਸੀਂ ਇਕੱਠੇ ਰਹੇ, ਇਹਨਾਂ ਦਾ ਬੇਟਾ ਹੁਣ ਪ੍ਰੈਜ਼ੀਡੈਂਟ ਆ। ਔਰ ਸਾਰੇ ਸਟੇਜ ਤੇ ਮੇਰੇ ਛੋਟੇ ਵੀਰ ਵਿਜੇਂਦਰ ਸਿੰਗਲਾ ਜੀ, ਜੋ ਸਾਡੇ ਸੈਕਟਰੀ ਨੇ, ਟ੍ਰੈਜਰਰ ਨੇ ਆਪਣੀ ਆਲ ਇੰਡੀਆ ਕਾਂਗਰਸ ਕਮੇਟੀ ਦੇ, ਗੁਰਜੀਤ ਔਜਲਾ ਜੀ ਹੁਣੇ ਬੋਲ ਕੇ ਗਏ ਨੇ, ਅਨਿਲ ਜੋਸ਼ੀ ਜੀ ਤੇ ਸਾਰੇ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਸਟੇਜ ਤੇ ਬੈਠੇ ਲੀਡਰ ਸਾਹਿਬਾਨ ਤੇ ਸਤਿਕਾਰਯੋਗ ਮੇਰੀਓ ਭੈਣੋ, ਅੱਜ ਅਸੀਂ ਮਨਰੇਗਾ ਦੇ ਅਗੇਂਸਟ ਜੋ ਉਹਨਾਂ ਨੇ ਕਾਲਾ ਕਾਨੂੰਨ, ਜਿਵੇਂ ਕਿਸਾਨਾਂ ਦੇ ਉੱਪਰ ਕਾਲਾ ਕਾਨੂੰਨ ਲੈ ਕੇ ਆਏ ਸੀ ਤਿੰਨ ਕਾਨੂੰਨ, ਤੇ ਉਹ ਵਾਪਸ ਪੰਜਾਬ ਦੇ ਲੋਕਾਂ ਨੇ ਕੀਤਾ ਔਰ ਤੁਸੀਂ ਸਾਰਿਆਂ ਨੇ ਉਸ ਸਰਕਾਰ ਨੂੰ, ਜ਼ਾਲਮ ਸਰਕਾਰ ਨੂੰ ਮਜਬੂਰ ਕੀਤਾ ਕਿ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ। ਅੱਜ ਜੋ ਡਾਕਟਰ ਮਨਮੋਹਨ ਸਿੰਘ ਹੋਣਾ ਨੇ ਮਨਰੇਗਾ ਦੇ ਉੱਪਰ ਕਾਨੂੰਨ ਬਣਾਇਆ ਸੀ, ਗਰੰਟੀ ਦਿੱਤੀ ਸੀ ਤੁਹਾਨੂੰ ਕਿ ਅਸੀਂ ਤੁਹਾਨੂੰ ਸੌ ਦਿਨ ਕੰਮ ਦਵਾਂਗੇ। ਇਹ ਇਸ ਕਰਕੇ ਗਰੰਟੀ ਦਿੱਤੀ ਸੀ, ਇਹ ਬੀਜੇਪੀ ਦੀ ਗਵਰਨਮੈਂਟ ਵਾਂਗੂ ਨਹੀਂ ਕਿ ਜਦੋਂ ਇਲੈਕਸ਼ਨ ਆਏਗੀ ਤੇ ਉੱਥੇ ਛੇ ਹਜ਼ਾਰ ਜਾਂ ਸੱਤ ਹਜ਼ਾਰ ਜਿਵੇਂ ਬਿਹਾਰ 'ਚ ਕੀਤਾ ਤੇ ਤੁਹਾਡੇ ਖਾਤਿਆਂ 'ਚ ਪੈਸੇ ਪਾ ਦਾਂਗੇ। ਇਹ ਦਿੱਤਾ ਸੀ ਕਿ ਜਿਹੜਾ ਮਜ਼ਦੂਰ ਜਾਂ ਜਿਹੜਾ ਜਿਹਦੇ ਕੋਲ ਨਹੀਂ ਕੰਮ ਹੈਗਾ ਉਹ ਸੌ ਦਿਨ ਕੰਮ ਕਰੇਗਾ। ਇਸ ਕਰਕੇ ਕਿਹਾ ਸੀ ਕਿ ਉਹ ਕੰਮ ਕਰੇਗਾ ਤੇ ਉਹਨੂੰ ਪੈਸੇ ਦਿੱਤੇ ਜਾਣਗੇ, ਉਹਨੂੰ ਇਹ ਨਾ ਹੋਵੇ ਕਿ ਮੈਂ ਕੰਮ ਤੋਂ ਬਿਨਾਂ ਮੈਨੂੰ ਪੈਸੇ ਮਿਲੇ ਨੇ। ਤੁਹਾਡੇ ਲਈ ਇੱਕ ਮਾਨ ਸਤਿਕਾਰ ਵਾਲੀ ਗੱਲ ਸੀ ਜੋ ਇਸ ਸਰਕਾਰ ਨੇ ਬੰਦ ਕਰ ਦਿੱਤੀ ਆ। ਔਰ ਪੰਜਾਬ ਸਰਕਾਰ ਨੇ ਜਿਹੜਾ ਸੈਸ਼ਨ ਕੀਤਾ ਬਘੇਲ ਸਾਹਿਬ, ਇੱਕ ਵੱਡਾ ਫਰਾਡ ਸੀ ਪੰਜਾਬ ਦੇ ਲੋਕਾਂ ਨਾਲ। ਪੰਜ ਇਹਨੇ ਸੈਸ਼ਨ ਕੀਤੇ ਅੱਜ ਤੱਕ, ਇੱਕ ਬੀਬੀਐਮਬੀ ਦਾ ਸਪੀਕਰ ਸਾਹਿਬ ਤੁਹਾਡੇ ਕੀਤਾ ਨੰਗਲ ਦਾ, ਉਹਦੇ 'ਚ ਇਹਨੇ ਮੂੰਹ ਦੀ ਖਾਧੀ। ਜਿਹੜੇ ਬਾਕੀ ਸੈਸ਼ਨ ਕੀਤੇ ਇਹਦਾ ਕੋਈ ਸੈਸ਼ਨ ਨਹੀਂ, ਇਹ ਫਰਾਡ ਕਰਦਾ ਔਰ ਇਹ ਫਰਾਡ ਜਿਹੜਾ ਇਹਦਾ ਨੰਗਾ ਹੋ ਗਿਆ। ਕੱਲ ਕੇਜਰੀਵਾਲ ਨੇ ਕਿਹਾ कि हम लोगों के साथ हैं, हम गरीब आम आदमी को टिकट देते हैं। ਮੈਂ ਪੁੱਛਣਾ ਚਾਹੁੰਦਾ, ਆ ਜਿਹੜਾ ਬਣਿਆ ਲੁਧਿਆਣੇ ਤੋਂ ਐਮਐਲਏ, ਜਿਹਨੂੰ ਕੱਲ੍ਹ ਹੀ ਤੂੰ ਇੱਕ ਹੋਰ ਮਹਿਕਮਾ ਦਿੱਤਾ ਅਰੋੜਾ, ਉਹਨੂੰ ਕੀ ਉਹ ਗਰੀਬ ਆ ਜਿਹੜਾ ਹੁਣੇ ਹੀ ਤੂੰ ਕੀਤਾ ਇਹਦਾ ਰਾਜ ਸਭਾ ਦਾ ਮੈਂਬਰ ਲੈ ਕੇ ਆਇਆ? ਉਹ ਪੰਜਾਬ ਦਾ ਸਭ ਤੋਂ ਵੱਡਾ ਨਹੀਂ, ਇੰਡੀਆ ਦਾ ਸਭ ਤੋਂ ਵੱਡਾ ਇੰਡਸਟਰੀਲਿਸਟ ਆ। ਜਿਹੜੇ ਬਾਕੀ ਤੂੰ ਬਣਾਏ ਨੇ, ਆਹ ਜਿਹੜਾ ਲਵਲੀ ਯੂਨੀਵਰਸਿਟੀ ਦਾ ਬਣਾਇਆ, ਇਹ ਆਮ ਆਦਮੀ ਦਾ। ਜਿਹੜਾ ਉੱਥੋਂ ਬਣਿਆ ਇਹ ਵੜਿੰਗ ਸਾਹਿਬ ਦੇ ਹਲਕੇ ਤੋਂ, ਉਹ ਆਮ ਆਦਮੀ ਆ। ਇਹ ਜਿਹੜੀਆਂ ਮੈਂ ਚੀਜ਼ਾਂ ਇਸ ਕਰਕੇ ਕਹਿੰਦਾ, ਇਹ ਫਰਾਡ ਜੇ। ਆਮ ਆਦਮੀ ਜੇ ਬੈਠੇ ਤੇ ਇੱਥੇ ਬੈਠੇ ਜੇ। ਅਸੀਂ ਆਪਣੇ ਘਰਾਂ ਚੋਂ ਮੰਗੂਪੁਰ ਸਾਹਿਬ ਪਿੰਡ ਆਪਣੇ ਰਹਿੰਦੇ ਨੇ, ਤੇ ਇਹ ਸਤੌਜ ਵਾਲਾ ਕਹਿੰਦਾ ਕਿ ਮੈਂ ਆਪਣੇ ਪਿੰਡ ਰਹਿਣਾ। ਇਹਨੂੰ ਪੁੱਛੋ, ਤੇਰਾ ਪਿੰਡ ਹੈ ਕਿੱਥੇ ਆ? ਤੂੰ ਆਪਣੇ ਸਹੁਰੇ ਹੀ ਦੱਸ ਦੇ ਕਿੱਥੇ ਨੇ, ਕਿਹੜੇ ਸਹੁਰਿਆਂ ਦੇ ਜਾਨਾ। ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਉਹ ਮੁੱਖ ਮੰਤਰੀ ਚੱਲਦਾ ਜਿਹੜਾ ਜਿਹਦੀਆਂ ਲੱਤਾਂ 'ਚ ਦਮ ਹੋਵੇ, ਜਿਹਦੀ ਜ਼ਬਾਨ ਤੇ ਕੰਟਰੋਲ ਹੋਵੇ, ਜਿਹੜੀ ਪੰਜਾਬੀਆਂ ਦੀ ਗੱਲ ਕਰੇ। ਉਹ ਨਹੀਂ ਚੱਲ ਸਕਦਾ ਜਿਹੜਾ ਦਿੱਲੀ ਦੀ ਗੱਲ ਕਰੇ, ਜਿਹੜਾ ਕੇਜਰੀਵਾਲ ਦੀ ਗੱਲ ਕਰੇ, ਉਹ ਨਹੀਂ ਚੱਲੇਗਾ। ਮੈਂ ਤੁਹਾਡੇ ਕੋਲੋਂ ਹੁਣੇ ਹੀ ਨਵੇਂ ਸ਼ਹਿਰ ਵਾਲੇ ਅੰਗਦ ਹੋਣੀ ਬੋਲ ਕੇ ਗਏ ਸੀ। ਅੰਗਦ, ਮੁਬਾਰਕਾਂ, ਤੁਹਾਡਾ ਪਰਿਵਾਰ ਸਰਦਾਰ ਦਿਲਬਾਗ ਸਿੰਘ ਤੋਂ ਲੈ ਕੇ ਤੇਰੇ ਪਿਤਾ ਜੀ ਤੱਕ ਇੱਕ ਵਾਰੀ ਕਿਸੇ ਨੇ ਕਾਂਗਰਸ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਪ੍ਰਮਾਤਮਾ ਉਹਨਾਂ ਘਰਾਂ ਦੇ ਵਿੱਚ ਜ਼ਰੂਰ ਦੁਬਾਰਾ ਵਾਪਸ ਫੇਰ ਲਿਆਉਂਦਾ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ। ਤੇ ਤੁਸੀਂ ਜਿੱਤੇ ਹੋ, ਬਹੁਤ ਵਧੀਆ ਗੱਲ, ਇਹਨੂੰ ਅੱਗੇ ਲੈ ਕੇ ਚੱਲੀਏ। ਮੈਂ ਤੁਹਾਡੇ ਨਾਲ ਇੱਕੋ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ, ਪੰਜਾਬ 'ਚ ਕੋਈ ਮਹਿਫੂਜ਼ ਨਹੀਂ। ਬੰਦਾ ਦੌੜ ਕੇ ਭੀੜ 'ਚ ਜਾਂਦਾ ਜਿੱਥੇ ਜ਼ਿਆਦਾ ਲੋਕ ਬੈਠੇ ਹੋਣ ਕਿ ਉੱਥੋਂ ਮੇਰਾ ਬਚਾਅ ਹੋਏਗਾ। ਪੱਟੀ ਦਾ ਸਰਪੰਚ ਉੱਥੇ ਵਿਆਹ ਦੇ ਵਿੱਚ ਬੈਠਾ ਸੀ, ਚਾਰ ਸੌ ਆਦਮੀ ਬੈਠਾ, ਤੇ ਪਿੱਛੋਂ ਗੁੰਡੇ ਆਏ ਤੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਮੁੱਖ ਮੰਤਰੀ ਦੀ ਜ਼ੁਬਾਨ ਨਹੀਂ ਖੁੱਲੀ। ਮੁੱਖ ਮੰਤਰੀ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਮੁੱਖ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਸੀ ਕਿ ਇਹ ਜਿਹੜੇ ਮੈਂ ਗੁੰਡਾਗਰਦੀ ਨਹੀਂ ਚੱਲਣ ਦਾਂਗਾ। ਤੇ ਕੇਂਦਰ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਪਾਕਿਸਤਾਨ ਦੇ ਉੱਪਰ ਉਹਦੀ ਲਗਾਮ ਕੱਸ, ਜਿਹੜਾ ਹਰ ਰੋਜ਼ ਡਰੋਨਾਂ ਦੇ ਰਾਹੀਂ ਅਸਲਾ ਵੀ ਆਉਂਦਾ ਤੇ ਚਿੱਟਾ ਵੀ ਆਉਂਦਾ, ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਆਪਣੀਆਂ ਐਂਟੀ ਡਰੋਨ ਮਿਜ਼ਾਈਲਾਂ ਬਣਾ ਲਈਆਂ ਨੇ। ਉਹ ਮੁੱਖ ਮੰਤਰੀ ਸਾਹਿਬ, ਉਹ ਪੰਜਾਬ ਦੇ ਪੁਲਿਸ ਦੇ ਆਫੀਸਰੋ, ਆਪਣੀ ਜ਼ਮੀਰ ਤੇ ਜਿਹੜਾ ਧਿਆਨ ਕਰੋ ਕਿ ਤੁਸੀਂ ਇਹਨੂੰ ਪੁੱਠੀਆਂ ਗੱਲਾਂ ਸ਼ਰਾਬੀ ਨੂੰ ਦੱਸ ਕੇ ਤੁਸੀਂ ਇਹ ਕਹਿੰਦੇ ਹੋ ਕਿ ਐਂਟੀ ਡਰੋਨ ਜਿਹੜੇ ਮਿਜ਼ਾਈਲ ਨੇ ਉਹਦੇ ਲਈ ਇਕਵਿਪਮੈਂਟ ਚਾਹੀਦੇ ਨੇ, ਤੇ ਇਹ ਦੱਸਣ ਹੁਣ ਕਿ ਕਿੰਨੇ ਸੁੱਟੇ ਨੇ ਡਰੋਨ, ਕਿੰਨੇ ਬੰਦੇ ਫੜੇ ਨੇ, ਤੇ ਜੇ ਕਿਤੇ ਕੋਈ ਰਾਜਾ ਜੀ, ਵੜਿੰਗ ਸਾਹਿਬ, ਸਾਰੇ ਸਟੇਜ ਤੇ ਬੈਠੇ ਹੋ, ਵਿਜੇਂਦਰ ਜੀ ਧਿਆਨ ਕਰੋ, ਤੁਹਾਡੇ ਪਿਤਾ ਜੀ ਨੇ ਕਾਂਗਰਸ ਖੜੀ ਕੀਤੀ ਆ ਤੇ ਉਹਨਾਂ ਨੇ ਗਿਆਨੀ ਜੈਲ ਸਿੰਘ ਨੂੰ ਜੇ ਕੋਈ ਸਪੀਚ ਲਿਖ ਕੇ ਦਿੰਦਾ ਸੀ ਤੇ ਗਿਆਨੀ ਜੈਲ ਸਿੰਘ ਨੂੰ ਸਪੀਚ ਲਿਖ ਕੇ ਦਿੰਦੇ ਸੰਤ ਰਾਮ ਸਿੰਗਲਾ। ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਪੱਤਰਕਾਰ ਆਰਟੀਆਈ ਨਾ ਪਾਉਣ, ਇਹਨਾਂ ਦੇ ਉੱਤੇ ਕੱਸ ਦਿੰਦੇ ਨੇ ਸਕੰਜਾ। ਉਹ ਆਰਟੀਆਈ ਅਸੀਂ ਪਾਈਏ, ਜਿਨ੍ਹਾਂ ਨੇ ਕੱਲ ਨੂੰ ਪੰਜਾਬ ਦੇ ਵਿੱਚ ਲੋਕਾਂ 'ਚ ਖੜੇ ਹੋਣਾ, ਉਹਨੂੰ ਦੱਸੀਏ ਕਿ ਤੇਰੀ ਜਿਹੜੀਆਂ ਗੈਰ ਕਾਨੂੰਨੀ ਗੱਲਾਂ ਨੇ ਉਹ ਪੱਤਰਕਾਰ ਛਾਪਣਗੇ ਤੇ ਆਰਟੀਆਈ ਲਏਗੀ ਜਿਹੜੇ ਕਾਂਗਰਸ ਦੇ ਲੀਡਰ ਨੇ। ਸਾਨੂੰ ਅੱਗੇ ਹੋ ਕੇ ਇਹਨਾਂ ਦਾ ਭਾਰ ਨਹੀਂ, ਸਾਨੂੰ ਆਪਣੇ ਪੰਜਾਬ ਦਾ ਭਾਰ ਚੁੱਕਣਾ ਪਏਗਾ। ਉਹ ਭਰਾਓ, ਇੱਕ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਪੰਜਾਬ ਇੱਕ ਅੱਥਰਾ ਘੋੜਾ, ਜੇ ਤੇ ਇਹਦੇ ਤੇ ਸਵਾਰ ਚੰਗਾ ਆ ਜੇ ਤੇ ਇਹਦੇ ਵਰਗਾ ਘੋੜਾ ਕਦੀ ਨਹੀਂ ਚੱਲ ਸਕਦਾ, ਤੇ ਜੇ ਇਹਦੇ ਵਰਗਾ ਭਗਵੰਤ ਮਾਨ ਵਰਗਾ ਸਵਾਰ ਆ ਜੇ ਤੇ ਘੋੜੇ ਨੂੰ ਵੀ ਲੈ ਪਏਗਾ ਤੇ ਆਪ ਵੀ ਮਰ ਜਾਏਗਾ। ਮੈਂ ਇਹਨਾਂ ਨੇ ਬਘੇਲ ਸਾਹਿਬ ਇਹ ਹੁਣ ਨਵੀਂ ਕਰਨ ਲੱਗੇ ਨੇ ਸ਼ੁਰੂ ਕਿ ਆ ਜਿਹੜਾ ਕਹਿੰਦੇ ਕਿ ਜਿਹੜਾ ਨਾ ਨਵਾਂ ਕੀਤਾ ਦੁੱਧ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਇਹਦੀ ਤੇ ਸ਼ਰਾਬ ਛਡਾ ਦੇ। ਉਹ ਯੁੱਧ ਤੇ ਉਹ ਲੜੇਗਾ ਜਿਹੜਾ ਨਸ਼ਾ ਛੱਡੇਗਾ। ਤੇ ਜੇ ਅਸੀਂ ਕਿਸੇ ਬਾਬੇ ਕੋਲ ਕੋਈ ਚਲ ਗਈ ਮਾਤਾ, ਕਹਿੰਦੀ ਬਾਬਾ ਜੀ ਮੇਰਾ ਪੁੱਤ ਗੁੜ ਖਾਂਦਾ, ਕਹਿੰਦਾ ਮਾਤਾ ਪੰਦਰਾਂ ਦਿਨਾਂ ਨੂੰ ਆਈ, ਤੇ ਪੰਦਰਾਂ ਦਿਨੀ ਗਈ, ਕਹਿੰਦਾ ਪੁੱਤ ਗੁੜ ਛੱਡ ਦੇ, ਤੇ ਕਹਿੰਦੀ ਇਹ ਪੰਦਰਾਂ ਦਿਨ ਪਹਿਲਾਂ ਹੀ ਕਹਿ ਦੇਣਾ ਸੀ। ਮੈਂ ਕੇਜਰੀਵਾਲ ਨੂੰ ਗੱਲ ਸੁਣਾਉਣ ਲੱਗਾ ਕਿ ਅਸਰ ਕਰ, ਤੇ ਉਹ ਕਹਿੰਦਾ ਜੀ ਉਸ ਦਿਨ ਮੈਂ ਗੁੜ ਖਾਂਦਾ ਸੀ, ਪੰਦਰਾਂ ਦਿਨਾਂ 'ਚ ਮੈਂ ਗੁੜ ਛੱਡਿਆ, ਤੇ ਪਹਿਲੋਂ ਇਹਦਾ ਤੇ ਗੁੜ ਛਡਵਾ ਦੇ ਤੇ ਫੇਰ ਪੰਜਾਬ ਦੇ ਜਿਹੜੇ ਨੇ ਉਹ ਨਸ਼ੇ ਤੋਂ ਫੇਰ ਗੱਲ ਕਰੀ। ਮੈਂ ਪੰਜਾਬ ਪੁਲਿਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਜੇ, ਜਿਹੜੇ ਤੁਸੀਂ ਇਹਨਾਂ ਤੇ ਕਾਂਗਰਸੀਆਂ ਤੇ ਜਾਂ ਗਰੀਬ ਲੋਕਾਂ ਦੇ ਕੇਸ ਕਰਦੇ ਹੋ, ਤੁਹਾਡੀਆਂ ਜਿਹੜੀਆਂ ਤੁਸੀਂ ਹੱਥਾਂ ਨਾਲ ਦਿੱਤੀਆਂ, ਇਹ ਗੰਢਾਂ ਤੁਹਾਡੇ ਕੋਲ ਮੂੰਹਾਂ ਨਾਲ ਨਹੀਂ ਮੂੰਹ ਨਾਲ ਨਹੀਂ ਖੁੱਲਣੀ, ਇਹ ਖੁਲਾਵਾਂਗੇ। ਇਹ ਪੁਲਿਸ ਨੂੰ ਦੱਸ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਥੇ ਅੰਗਰੇਜ਼ ਨਹੀਂ ਪੰਜਾਬ ਨੂੰ ਚੁਕਾ ਸਕੇ ਤੇ ਇਹ ਕੇਜਰੀਵਾਲ ਤੇ ਭਗਵੰਤ ਮਾਨ ਕੀ ਆ। ਸਾਨੂੰ ਉੱਠ ਕੇ ਠੀਕ ਗੱਲ ਗੁਰਜੀਤ ਰਾਣਾ ਗੁਰਜੀਤ ਨੇ ਕਹੀ ਆ, ਆਪਣੇ ਗੁਰਜੀਤ ਸਿੰਘ ਔਜਲਾ ਨੇ, ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ।
ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ। ਇਹ ਜਿਹੜੇ ਵਰਕਰ ਬੈਠੇ ਨੇ, ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਡਰ ਨਹੀਂ, ਇਹਦੇ ਤੇ ਕੇਸ ਨਹੀਂ ਬਣਦਾ। ਜੇ ਬਣਦਾ ਤੇ ਮੇਰੇ ਵਰਕਰ ਤੇ ਬਣਦਾ, ਇਹਨਾਂ ਦੇ ਝੂਠੇ ਪਰਚੇ ਹੁੰਦੇ ਨੇ। ਉਹ ਪਰਚੇ ਜੇ ਕਾਂਗਰਸ ਦੀ ਸਰਕਾਰ ਆਏਗੀ, ਉਹ ਪਰਚਾ ਨਹੀਂ ਹੋਏਗਾ, ਉਹ ਝੂਠਾ ਕੇਸ ਨਹੀਂ ਬਣੇਗਾ। ਇਹਨਾਂ ਦਾ ਮਾਨ ਸਤਿਕਾਰ ਜਿੱਦਣ ਵਰਕਰਾਂ ਦਾ ਹੋ ਗਿਆ, ਉਸ ਦਿਨ ਸਮਝੋ ਕਾਂਗਰਸ ਜਿੰਦੀ ਹੋ ਗਈ। ਯਾਰ ਅਸੀਂ ਗੱਲਾਂ ਕਰਦੇ ਆਂ, ਪ੍ਰੈਸ ਪੁੱਛਦੀ ਆ ਕਿ ਕਾਂਗਰਸ 'ਚ ਕੀ ਗੱਲ ਆ। ਬਿਲਕੁਲ ਕਾਂਗਰਸ ਇਕੱਠੀ ਜੇ। ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ, ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ, ਤੇ ਪੰਜਾਬ 'ਚ ਹੁਕਮ ਚੱਲੇਗਾ ਬਘੇਲ ਸਾਹਿਬ ਦਾ। ਜੇ ਉਹ ਇਹ ਕਰਨਗੇ, ਉਹੋ ਹੀ ਕਾਂਗਰਸ ਦੇ ਵਿੱਚ ਚੱਲੇਗਾ। ਤੇ ਜੇ ਕੋਈ ਇੱਧਰ ਉੱਧਰ ਕਹੇਗਾ, ਮੈਂ ਇੱਕ ਹੋਰ ਚੀਜ਼ ਕਹਿਣੀ ਚਾਹੁੰਦਾ, ਮੈਨੂੰ ਸਲਿੱਪ ਭੇਜੀ ਜੀ, ਸ਼ਾਰਟ ਕਰੋ। ਤੇ ਜੇ ਯਾਰ ਕਾਂਗਰਸ ਦੀ ਗੱਲ ਨਹੀਂ ਕਰਾਂਗੇ, ਮਨਰੇਗਾ ਤਾਂ ਚੱਲੇਗਾ ਜੇ ਕਾਂਗਰਸ ਦੀ ਗੱਲ ਚੱਲੇਗੀ। ਇਹ ਕਹਿੰਦੇ ਨੇ ਗਰੁੱਪਿਜ਼ਮ ਸੀ, ਵਿਜੇਂਦਰ ਹੋਣੇ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ ਅੱਸੀ ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਹੈ, ਜਿਹਦਾ ਖੂਨ ਕਾਂਗਰਸੀ ਆ, ਉਹ ਗਰੁੱਪ ਜੇ ਸਾਡਾ, ਦੂਜਾ ਇੱਥੇ ਕੋਈ ਗਰੁੱਪ ਨਹੀਂ। ਯਾਰ ਕਮਾਲ ਕਰੀ ਜਾਂਦੇ ਨੇ ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਯਾਰ ਕਮਾਲ ਹੋ ਗਈ ਆ। ਡਿਸਪਲਿਨ ਤੋਂ ਬਿਨਾਂ ਨਾ ਘਰ ਚੱਲਦਾ ਜੇ, ਨਾ ਪਾਰਟੀ ਚੱਲਦੀ ਆ। ਅੱਜ ਜੇ ਸੁਖਜਿੰਦਰ ਸਿੰਘ ਇੱਥੇ ਖੜਾ, ਇਹ ਕਾਂਗਰਸ ਦੀ ਬਦੌਲਤ ਖੜਾ ਜੇ, ਤੇ ਜਿੱਦਣ ਮੈਂ ਕਾਂਗਰਸ ਵੱਲ ਪਿੱਠ ਕਰ ਲਈ, ਮੈਂ ਥੋੜੀ ਕਹਿਣ ਲੱਗਾ, ਮੈਨੂੰ ਕੁੱਤੇ ਨੇ ਨਹੀਂ ਜੇ ਪੁੱਛਣਾ ਕਿ ਕੌਣ ਤੁਰਿਆ ਜਾਂਦਾ। ਸੋ ਆਪਣੇ ਦਿਮਾਗ ਚੋਂ ਕੱਢ ਦਈਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ, ਬਿਲਕੁਲ ਨਹੀਂ। ਜਿਹੜਾ ਕੋਈ ਇਹੋ ਜਿਹਾ ਕਾਂਗਰਸੀ ਹੁੰਦਾ, ਕਾਂਗਰਸੀਓ ਮੇਰੀਓ ਭੈਣੋ, ਮਾਈ ਭਾਗੋ ਬਣੋ, ਜਿਹਨੇ ਬਦਾਵਾ ਪੜਵਾਇਆ ਸੀ ਜਾ ਕੇ ਗੁਰੂ ਕੋਲੋਂ, ਤੁਸੀਂ ਖੜੀਆਂ ਹੋ ਜਾਓ ਕਿ ਜਿਹੜਾ ਗੱਦਾਰ ਆਉਂਦਾ ਕਾਂਗਰਸ ਦੇ ਅਗੇਂਸਟ ਗੱਲ ਕਰ ਲਈ, ਉਹਨੂੰ ਘਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿਓ। ਜਿਹੜਾ ਕਾਂਗਰਸ ਦੀ ਗੱਲ ਕਰੇ ਉਹਦੀ ਗੱਲ ਸੁਣਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।